ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਰਾਮਕਲੀ ਮਹੱਲਾ ਪਹਿਲਾ। ਸੋ ਪਖੰਡੀ ਜੇ ਕਾਇਆ ਪਖਾਲੇ, ਕਾਇਆ ਕੀ ਅਗਨੀ ਬ੍ਰਹਮ ਪਰਜਾਲੇ। ਸੁਪਨੇ ਬਿੰਦ ਨ ਦੇਈ ਝਰਨਾ, ਤਿਸ ਪਖੰਡੀ ਜਰਾ ਨ ਮਰਨਾ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਕਿ ਪਖੰਡੀ ਕਿਹਨੂੰ ਕਹਿੰਦੇ ਹੈਗੇ। ਕਹਿੰਦੇ ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਜੱਗ ਮੇ ਵਕਤੇ ਦੂਧਾ ਧਾਰੀ, ਗੁਪਤੀ ਖਾਵੈ ਵਟਕਾ ਸਾਰੀ। ਹੁਣ ਜਿਹੜੇ ਜੱਗ ਦੇ ਵਿੱਚ ਆਪਣੇ ਆਪ ਨੂੰ ਦੂਧਾ ਧਾਰੀ ਕਹਾਉਂਦੇ ਸੀ, ਕਹਿੰਦੇ ਸੀ ਕਿ ਅਸੀਂ ਜਿਹੜਾ ਅੰਨ ਦਾ ਸੇਵਨ ਨਹੀਂ ਕਰਦੇ ਹੈਗੇ। ਸਤਿਗੁਰੂ ਜੀ ਕਹਿ ਰਹੇ ਆ ਕਿ ਉਹ ਪਖੰਡ ਕਰਦੇ ਸੀ, ਲੋਕਾਂ ਨੂੰ ਦਿਖਾਵਾ ਕਰਦੇ ਸੀ, ਪਰ ਅਸਲ ਵਿੱਚ ਜਿਹੜਾ ਉਹਨਾਂ ਦਾ ਆਸਣ ਹੁੰਦਾ ਸੀਗਾ ਉਹਦੇ ਥੱਲੇ ਚੌਲਾਂ ਦਾ ਲੱਡੂ ਵੱਟ ਕੇ ਜਾਂ ਹੋਰ ਮੇਵੇ ਮੇਵਿਆਂ ਨੂੰ ਰਗੜ ਕੇ ਉਹਦਾ ਲੱਡੂ ਵੱਟ ਕੇ ਆਪਣੇ ਜਿਹੜਾ ਆਸਣ ਹੁੰਦਾ ਉਹਦੇ ਥੱਲੇ ਰੱਖ ਲੈਂਦੇ ਸੀ ਜਾਂ ਗੁਪਤ ਛੁਪਾ ਕੇ ਰੱਖਦੇ ਸੀ। ਲੋਕਾਂ ਦੇ ਸਾਹਮਣੇ ਪਖੰਡ ਕਰਦੇ ਸੀ ਕਿ ਅਸੀਂ ਸਾਰਾ ਦਿਨ ਕੁਛ ਨਹੀਂ ਖਾਂਦੇ ਹੈਗੇ ਅਤੇ ਅਸੀਂ ਸਿਰਫ ਦੁੱਧਾ ਧਾਰੀ ਹੈਗੇ ਹਾਂ। ਇਸ ਤਰ੍ਹਾਂ ਜਿਹੜਾ ਪਖੰਡੀ ਦਾ ਮਤਲਬ ਹੈਗਾ, ਜੋ ਕੁਛ ਸਾਹਮਣੇ ਦਿਸਦਾ ਹੈਗਾ ਨਾ, ਪਰ ਉਹ ਅਸਲ ਵਿੱਚ ਹੁੰਦਾ ਨਹੀਂ ਹੈ। ਪਖੰਡੀ ਵੀ ਕਿਸਮ ਦਾ ਭਰਮੀ, ਭਰਮ ਗਿਆਨੀ ਕਹਿ ਲਓ। ਭੇਖ ਦਿਖਾਵੈ ਜਗਤ ਕੋ, ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ, ਵਾਸ ਨਰਕ ਮੋ ਲੀਨ। ਭੇਖ ਜਾਂ ਪਖੰਡ ਇੱਕੋ ਹੀ ਗੱਲ ਹੈਗੀ ਹੈ। ਭੇਖ ਪਹਿਨਿਆ ਹੈਗਾ, ਲੋਕਾਂ ਨੂੰ ਠੱਗਦੇ ਆ, ਪਰ ਉਹਨਾਂ ਦਾ ਵਾਸ ਜਿਹੜਾ ਨਰਕ ਵਿੱਚ ਹੋਊਗਾ। ਜਿਹੜਾ ਅੰਦਰਲੀ ਗੁਪਤ ਦੇਹੀ ਹੈ, ਦੇਹੀ ਗੁਪਤ ਬਦੇਹੀ ਦਿਸੇ, ਦੇਹੀ ਗੁਪਤ ਨੂੰ ਉਹ ਜਿਹੜੀ ਦਿਸਦੀ ਦੇਹੀ ਆ ਉਹ ਮੰਨਦਾ ਹੈਗਾ, ਆਪਣੇ ਆਪ ਨੂੰ ਸਰੀਰ ਮੰਨਦਾ ਹੈਗਾ ਜਿਹੜੀ ਮਾਇਆ ਹੈ, ਪਰ ਜਿਹੜਾ ਅੰਦਰਲਾ ਗੁਪਤ ਸਰੀਰ ਹੈ, ਜਿਹੜੀ ਕਾਇਆ, ਉਹਨੂੰ ਉਹ ਉਹਦੀ ਸਮਝ ਨਹੀਂ ਹੁੰਦੀ ਉਹਨੂੰ। ਕਾਇਆ ਕੀ ਅਗਨੀ ਬ੍ਰਹਮ ਪਰਜਾਲੇ, ਉਹਦੇ ਅੰਦਰ ਜਿਹੜੀ ਮਾਇਆ ਅਗਨ ਸਭ ਇੱਕੋ ਜਿਹੀ ਕਰਦੇ ਖੇਲ ਰਚਾਇਆ। ਹੁਣ ਉਹਦੀ ਜਿਹੜੀ ਅੰਦਰ ਅੱਗ ਹੁੰਦੀ ਆ, ਮਾਇਆ ਦੀਆਂ ਇੱਛਾਵਾਂ ਹੁੰਦੀਆਂ ਹਨ, ਤੇ ਇਸੇ ਕਰਕੇ ਉਹ ਪਖੰਡ ਕਰਦਾ ਹੈ। ਪਰ ਜੇ ਇਹਨੂੰ ਛੱਡ ਦੇਵੇ ਮਾਇਆ ਦੀ ਅਗਨ ਨੂੰ ਅਗਨੀ ਨੂੰ, ਤੇ ਆਪਣੇ ਮੂਲ ਦਾ ਗਿਆਨ ਲੈ ਲੱਗ ਜੇ, ਬ੍ਰਹਮ ਪਰਜਾਲੇ, ਕਿ ਬ੍ਰਹਮ ਦੀ ਇੱਛਾ ਪ੍ਰਗਟ ਕਰ ਲਵੇ, ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਕਰ ਲਵੇ, ਤਾਂ ਉਹਦਾ ਵੀ ਛੁਟਕਾਰਾ ਹੋ ਸਕਦਾ ਹੈ। ਸੁਪਨੇ ਬਿੰਦ ਨਾ ਦੇਈ ਝਰਨਾ, ਤਿਸ ਪਖੰਡੀ ਜਰਾ ਨਾ ਮਰਨਾ। ਸਰੀਰ ਨੂੰ ਮੰਨਦਾ ਹੈ, ਪਰ ਜੇ ਉਹ ਬ੍ਰਹਮ ਪਰਜਾਲੇ, ਆਪਣੀਆਂ ਜਿਹੜੀਆਂ ਮਾਇਆ ਦੀਆਂ ਇੱਛਾ ਤਿਆਗ ਕਰਕੇ ਮਾਇਆ ਵੱਲੋਂ ਸੁੰਨ ਸਮਾਧ ਹੋ ਜਾਵੇ। ਸੁੰਨ ਸਮਾਧ ਹੋਣ ਦਾ ਮਤਲਬ ਹੈਗਾ ਕਿ ਆਪਣਾ ਧਿਆਨ ਬਾਹਰ ਮੁਖੀ ਧਿਆਨ ਤੋਂ ਅੰਦਰ ਕਰ ਲਵੇ। ਸੁਪਨੇ ਬਿੰਦ ਨਾ ਦੇਈ ਝਰਨਾ, ਤਿਸ ਪਖੰਡੀ ਜਰਾ ਨਾ ਮਰਨਾ। ਜੇ ਉਹ ਸੁਪਨੇ ਦੇ ਵਿੱਚ ਵੀ ਮਨ ਨੂੰ ਜਿਹੜਾ ਬਾਹਰ ਨਾ ਜਾਣ ਦੇਵੇ, ਸੱਚ ਦੀ ਹੀ ਵਿਚਾਰ ਕਰਦਾ ਰਹੇ, ਗੁਰ ਕੀ ਸੇਵਾ ਸ਼ਬਦ ਵਿਚਾਰ ਹੀ ਕਰਦਾ ਰਹੇ, ਫਿਰ ਉਹ ਪਖੰਡੀ ਜਿਹੜਾ ਉੱਪਰ ਦੱਸਿਆ ਉਹ ਵੀ ਜਰਾ ਮਰਾ, ਜਿਹੜਾ ਜਨਮ ਮਰਨ ਦੇ ਚੱਕਰ ਤੋਂ ਬਾਹਰ ਹੋ ਸਕਦਾ ਹੈ, ਉਹਨੂੰ ਜਰਾ ਰੋਗ ਨਹੀਂ ਲੱਗ ਸਕਦਾ। ਜਰਾ ਰੋਗ ਜਿਹੜਾ ਅਗਿਆਨਤਾ ਨੂੰ ਲੱਗਦਾ ਹੈਗਾ। ਅਗਿਆਨਤਾ ਕਰਕੇ ਮੇਰੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਦੀਆਂ ਇੱਛਾਵਾਂ ਕਰਕੇ ਮੇਰਾ ਸਰੀਰ ਹੈਗਾ, ਤੇ ਸਰੀਰ ਕਰਕੇ ਮੈਂ ਪਖੰਡ ਕਰਦਾ, ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰਦਾ ਹਾਂ। ਪਰ ਜੇ ਇਹ ਕੰਮ ਮੈਂ ਛੱਡ ਦੇਵਾਂ ਤੇ ਸੱਚ ਨੂੰ ਸਮਝਣ ਲੱਗ ਜਾਵਾਂ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਨ ਲੱਗ ਜਾਵਾਂ, ਤੇ ਫਿਰ ਮੈਨੂੰ ਜਿਹੜਾ, ਕਿਉਂਕਿ ਜਿਹੜਾ ਮੇਰਾ ਗਿਆਨ ਫਿਰ ਉਹ ਸੱਚ ਦਾ ਗਿਆਨ ਹੋ ਜਾਣਾ ਹੈਗਾ। ਜਿਹੜਾ ਸੱਚ ਦਾ ਗਿਆਨ ਹੈਗਾ ਉਹਨੂੰ ਜਰਾ ਰੋਗ ਨਹੀਂ ਹੈਗਾ, ਕਿਉਂਕਿ ਸੱਚ ਕਾਲ ਕੂੜ, ਝੂਠ ਦਾ ਕਾਲ ਹੈਗਾ ਸੱਚ, ਤੇ ਸੱਚ ਜਿਹੜਾ ਹੈਗਾ ਸਰਵ ਵਿਆਪੀ ਹੈਗਾ, ਜਰਾ ਉਹਨੂੰ ਜਰਾ ਰੋਗ ਨਹੀਂ ਲੱਗਦਾ। ਕਹਿੰਦੇ ਸੱਚ ਪੁਰਾਣਾ ਹੋਵੇ ਨਾ ਹੀ ਸੀਤਾ ਕਦੇ ਨਾ ਪਾਟੇ। ਹੁਣ ਜਿਹੜਾ ਸੱਚ ਪੁਰਾਣਾ ਹੁੰਦਾ ਨਹੀਂ ਤੇ ਨਾ ਉਹਨੂੰ ਸੀਣ ਦੀ ਲੋੜ ਆ ਤੇ ਨਾ ਉਹ ਪਾਟਦਾ ਹੈਗਾ, ਇੱਕ ਰਸ ਰਹਿੰਦਾ ਹੈਗਾ ਸੱਚ ਜਿਹੜਾ ਹੈਗਾ। ਇਸ ਤਰ੍ਹਾਂ ਜੇ ਉਹ ਕੰਮ ਉੱਪਰਲਾ ਛੱਡ ਕੇ ਇਹ ਕੰਮ ਕਰੇ ਤਾਂ ਇਹ ਜਿਹੜਾ ਇਹੋ ਜਿਹਾ ਉਹ ਪਖੰਡੀ ਆ, ਫਿਰ ਉਹਦੀ ਜਿਹੜੀ ਅਵਸਥਾ ਹੈਗੀ ਉਹ ਚੇਂਜ ਹੋ ਸਕਦੀ ਹੈ। ਪਰ ਹੁਣ ਆਪਾਂ ਸੁਪਨੇ ਬਿੰਦ ਨੂੰ ਸੰਸਾਰੀ ਲੈਵਲ 'ਤੇ ਜਿਹੜੇ ਇਹਦੇ ਅਰਥ ਕੀਤੇ ਗਏ ਹੈਗੇ, ਕਿਉਂਕਿ ਜਦੋਂ ਆਪਾਂ ਸਰੀਰ 'ਤੇ ਅਰਥ ਟਿਕਾਉਂਦੇ ਹੈਗੇ ਆ, ਕਿਉਂਕਿ ਆਪਣੇ ਆਪ ਨੂੰ ਆਪਾਂ ਕਾਇਆ ਨੂੰ ਮਾਇਆ ਮੰਨ ਲਿਆ, ਸਰੀਰ ਮੰਨ ਲਿਆ, ਤੇ ਆਪਾਂ ਜਿਹੜਾ ਸੁਪਨ ਦੋਸ਼ ਹੈਗਾ, ਸੁਪਨੇ ਵਿੱਚ ਵੀਰਿਆ ਨੂੰ ਝੜਨਾ ਜਿਹੜਾ ਹੈਗਾ, ਉਹਦੇ ਨਾਲ ਇਹਦੇ ਅਰਥ ਜੋੜ ਦਿੱਤੇ, ਤੇ ਉਹਦੇ ਕਰਕੇ ਜਿਹੜੇ ਸੰਤ ਹੈਗੇ ਆ ਉਹ ਆਪਣੇ ਆਪ ਬ੍ਰਹਮਚਾਰੀ ਬਣ ਗਏ ਕਿ ਅਸੀਂ ਜਿਹੜਾ ਹੈਗਾ ਸਾਨੂੰ ਜਿਹੜਾ ਅਸੀਂ ਬਿੰਦ ਨੂੰ ਝਰਨ ਨਹੀਂ ਦਿੰਦੇ ਹੈਗੇ, ਇਸ ਕਰਕੇ ਅਸੀਂ ਇਹ ਸੰਸਾਰ ਤੋਂ ਪਾਰ ਹੋ ਜਾਵਾਂਗੇ, ਆਪਣੇ ਆਪ ਨੂੰ ਬ੍ਰਹਮਚਾਰੀ ਕਹਾਉਣ ਲੱਗ ਗਏ ਬਹੁਤ ਸਾਰੇ। ਇਸੇ ਤਰ੍ਹਾਂ ਜੋਗੀ ਵੀ ਜਿਹੜੇ ਹੈਗੇ ਆ ਨੰਗੇ ਪੈਰਾਂ ਨਾਲ ਜੰਗਲਾਂ ਵਿੱਚ ਘੁੰਮਦੇ ਆ ਤੇ ਉਹ ਵੀ ਆਕਾਸ਼ ਵਿੱਚ ਧਿਆਨ ਲਾ ਕੇ ਬਹਿੰਦੇ ਆ, ਜਾਂ ਹੋਰ ਦੂਸਰੇ ਜਿੰਨੀਆਂ ਵੀ ਚੀਜ਼ਾਂ ਉਹ ਸਾਹਮਣੇ ਰੱਖ ਕੇ ਉੱਤੇ ਧਿਆਨ ਲਾਉਂਦੇ ਆ, ਤੇ ਉਹਨਾਂ ਦਾ ਇਹ ਵਿਚਾਰ ਸੀ ਕਿ ਅਸੀਂ ਜਿਹੜਾ ਆਪਣਾ ਮਨ ਨੂੰ ਟਿਕਾਉਣਾ ਹੈਗਾ, ਪਰ ਉਹ ਮਨ ਇੱਦਾਂ ਤਾਂ ਟਿਕ ਨਹੀਂ ਸਕਦਾ, ਕਿਉਂਕਿ ਗਿਆਨ ਕਾ ਬੱਧਾ ਮਨ ਰਹੇ। ਹਰ ਇੱਕ ਬੰਦਾ ਜਿਹੜਾ ਟਰਾਈ ਤਾਂ ਕਰ ਰਿਹਾ ਮਨ ਨੂੰ ਟਿਕਾਉਣ ਦੀ, ਪਰ ਜਦੋਂ ਅਰਥ ਉਹਦੇ ਸਰੀਰ 'ਤੇ ਲਾ ਦਿੰਦੇ ਆ ਤੇ ਫਿਰ ਉਹ ਸੰਸਾਰੀ ਗੱਲ ਬਣ ਜਾਂਦੀ ਹੈ, ਜਿਹਦੇ ਕਰਕੇ ਅਰਥ ਜਿਹੜੇ ਉਹ ਅਨਰਥ ਬਣ ਜਾਂਦੇ ਹੈਗੇ। ਇਸੇ ਕਰਕੇ ਸੁਪਨੇ ਬਿੰਦ ਜਿਹੜਾ ਹੈਗਾ, ਇਹ ਜਿਹੜਾ ਇਹ ਸੰਸਾਰ ਸਗਲ ਹੈ ਸੁਪਨਾ, ਇਹ ਸੰਸਾਰ ਸੁਪਨਾ ਹੈਗਾ। ਸੁਪਨੇ ਦੇ ਵਿੱਚ ਮਨ ਵਿੱਚ ਮਾਇਆ ਦੀਆਂ ਇੱਛਾਵਾਂ ਹੈਗੀਆਂ, ਇੱਛਾਵਾਂ ਦੇ ਪਿੱਛੇ ਭੱਜਦਾ ਹੈਗਾ, ਇਹਨੂੰ ਸੁਪਨੇ ਦੇ ਵਿੱਚ ਜਿਹੜਾ ਇਹ ਬਿੰਦ ਝਰਨਾ ਕਿਹਾ ਗਿਆ ਹੈਗਾ। ਪਰ ਆਪਾਂ ਜਦੋਂ ਅਰਥ ਇਹਦੇ ਗਲਤ ਕਰੇ ਤਾਂ ਉਹਦੇ ਕਰਕੇ ਜਿਹੜਾ ਇਹ ਝਮੇਲਾ ਪਿਆ ਹੈਗਾ, ਤੇ ਉਹ ਬਿੰਦ ਰੱਖਣ ਲੱਗ ਗਏ ਜਿਹੜੇ ਆ ਸੰਤ, ਤਾਂ ਹੀ ਬ੍ਰਹਮਚਾਰੀ ਬਣੇ ਫਿਰਦੇ ਆ ਕਈ। ਪਰ ਗੁਰਬਾਣੀ ਜਿਹੜੀ ਉਹਨੂੰ ਠੀਕ ਨਹੀਂ ਮੰਨ ਰਹੀ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮ ਗਤੀ ਪਾਈ। ਹੁਣ ਕਹਿੰਦੇ ਜੇ ਬਿੰਦ ਰੱਖਣ ਦੇ ਨਾਲ ਹੀ ਤਰਨਾ ਸੀਗਾ ਤੇ ਫਿਰ ਖੁਸਰੇ ਨੂੰ ਤਾਂ ਪਰਮ ਗਤੀ ਮਿਲ ਜਾਣੀ ਚਾਹੀਦੀ ਸੀ, ਕਿਉਂਕਿ ਉਹਨਾਂ ਦੇ ਵਿੱਚ ਇਹ ਦੋਸ਼ ਨਹੀਂ ਹੈਗਾ। ਤੇ ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨੀ ਗਤੀ ਪਾਈ। ਭਗਤ ਕਬੀਰ ਜੀ ਕਹਿ ਰਹੇ ਹੈ ਕਿ ਹੇ ਨਰ ਭਾਈ, RAM ਦੇ ਨਾਮ ਤੋਂ, RAM ਦੇ ਗਿਆਨ ਤੋਂ ਬਗੈਰ, ਆਪਣੇ ਮੂਲ ਦੇ ਗਿਆਨ ਤੋਂ ਬਗੈਰ ਕਿਸੇ ਨੇ ਗਤੀ ਨਹੀਂ ਪਾਈ। ਤੇ ਇਹ ਜੋ ਵੀ ਤੁਸੀਂ ਪਖੰਡ ਕਰਦੇ ਹੋ ਇਹਦੇ ਨਾਲ ਕੁਛ ਵੀ ਬਣਨ ਵਾਲਾ ਨਹੀਂ ਹੈਗਾ। ਇਸ ਕਰਕੇ ਜਿਹੜਾ ਇਹ ਬਿੰਦ ਰਾਖ ਹੈਗਾ, ਇੱਕ ਮਨ ਇੱਕ ਚਿੱਤ ਇੱਕ ਛਿਣ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਹ ਮਨ ਨੂੰ ਇੱਕ ਮਨ ਇੱਕ ਚਿੱਤ ਕਰਨਾ ਸੀ, ਇਕਾਗਰ ਕਰਨਾ ਸੀ। ਜਦੋਂ ਅਰਥ ਸਰੀਰ ਤੇ ਲਾ ਲਿਆ ਤਾਂ ਉਹ ਬਿੰਦ ਦੀ ਗੱਲ ਚੱਲ ਗਈ ਤੇ ਬਿੰਦ ਕਹਿਣ ਲੱਗ ਗਿਆ, ਤੇ ਉਹਦੇ ਨਾਲ ਜਿਹੜਾ ਜਿੰਨੇ ਵੀ ਅਰਥ ਜਿਹੜੇ ਤੁਸੀਂ ਸੁਣੋਗੇ ਉਹ ਬਿੰਦ ਤੇ ਹੀ ਲਾ ਦਿੰਦੇ ਹੈਗੇ ਆ। ਪਰ ਇਹ ਜਿਹੜੀ ਗੱਲ ਗੁਰਬਾਣੀ ਚੋਂ ਸਪਸ਼ਟ ਹੋ ਰਹੀ ਹੈ ਕਿ ਜਿਹੜਾ ਮਨ ਨੂੰ ਸਾਧਨਾ ਹੈ, ਮਨ ਅਸਾਧ ਸਾਧ ਜਾਣੇ ਕੋਈ। ਮਨ ਅਸਾਧ ਹੈਗਾ, ਮਨ ਬਾਹਰ ਭੱਜਿਆ ਫਿਰਦਾ ਹੈਗਾ। ਕਹਿੰਦੇ ਮਨ ਪੰਖੀ ਪਇਓ ਉੱਡ ਉੱਡ ਦੋ ਦਿਸ ਜਾਏ, ਦਸਾਂ ਦਿਸ਼ਾਵਾਂ ਵਿੱਚ ਉੱਡਿਆ ਫਿਰਦਾ ਹੈਗਾ। ਤੇ ਉਹਨੂੰ ਸਮ ਉਹਨੂੰ ਉਹਨੂੰ ਜਿਹੜਾ ਸੋਧ ਸਾਧਨਾ ਸੀਗਾ, ਪਰ ਉਹਨੂੰ ਸਾਧਣ ਦੀ ਬਗੈਰ ਜਦੋਂ ਸਰੀਰਾਂ ਤੇ ਅਰਥ ਲਾ ਲਿਆ ਤਾਂ ਉਹ ਬਿੰਦ ਨੂੰ ਸਾਧਣ ਲੱਗ ਗਿਆ। ਇਸੇ ਤਰ੍ਹਾਂ ਇੱਕ ਹੋਰ ਬਚਨ ਵੀ ਆਉਂਦਾ, ਕਹਿੰਦੇ ਰੰਗ ਨਾ ਰਾਤਾ ਰਸ ਨਹੀਂ ਮਾਤਾ, ਬਿਨ ਗੁਰ ਸ਼ਬਦੇ ਜਲ ਬਲ ਤਾਤਾ। ਕਹਿੰਦੇ ਜਿਹਨੇ ਆਪਣਾ ਮਨ ਸਾਧਿਆ ਨਹੀਂ ਹੈਗਾ, ਜਿਹੜਾ ਮਨ ਸਾਧੇ ਸਿੱਧ ਹੋਏ, ਜਿਹੜਾ ਮਨ ਸਾਧੂਗਾ ਉਹ ਸ਼ਬਦ ਦਾ ਬਿਆਨ, ਸ਼ਬਦ ਦੀ ਵਿਆਖਿਆ ਵੀ ਉਹੀ ਕਰੇਗਾ। ਕਹਿੰਦੇ ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ, ਜਿਹਨੇ ਮਨ ਆਪਣੇ ਨੂੰ ਸਾਧਿਆ ਨਹੀਂ ਹੈਗਾ ਉਹ ਸ਼ਬਦ ਦੀ ਵਿਆਖਿਆ, ਗੁਰਬਾਣੀ ਦੇ ਉਪਦੇਸ਼ ਦੀ ਵਿਆਖਿਆ ਨਹੀਂ ਕਰ ਸਕਦਾ ਹੈਗਾ। ਕਹਿੰਦੇ ਰੰਗ ਨਾ ਰਾਤਾ ਰਸ ਨਹੀਂ ਮਾਤਾ, ਬਿਨ ਗੁਰ ਸ਼ਬਦੇ ਜਲ ਬਲ ਤਾਤਾ। ਜਾ ਕੋ ਹਰ ਰੰਗ ਲਾਗੂ ਇਸ ਜੁਗ ਮੇ ਸੋ ਕਹੀਐ ਤਹ ਸੂਰਾ। ਜਿਹਨੂੰ ਹਰ ਦਾ ਰੰਗ, ਸੱਚ ਦਾ ਰੰਗ, ਹੁਕਮ ਦਾ ਰੰਗ, ਜਿਹੜਾ ਹੁਕਮ ਵਿੱਚ ਚੱਲਦਾ ਹੈ ਤੇ ਉਹਨੂੰ ਇਹ ਰੰਗ ਲੱਗਦਾ ਹੈ, ਤੇ ਉਹਨੂੰ ਜਿਹੜਾ ਆਤਮ ਰਸ ਜੋ ਜਾਣੀ ਸੋ ਹੈ ਖਾਲਸ ਦੇਵ, ਉਹ ਆਤਮ ਰਸ ਨੂੰ ਉਹ ਜਾਣਦੇ ਹੈ, ਆਤਮਾ ਦੇ ਗਿਆਨ ਨੂੰ ਉਹ ਜਾਣਦੇ ਹਨ। ਪਰ ਬਿਨ ਗੁਰ ਸ਼ਬਦ ਦੇ ਜਲ ਬਲ ਤਾਤਾ। ਹੁਣ ਜਿਹੜਾ ਗਿਆਨ ਦਾ ਸ਼ਬਦ, ਗੁਰ ਗੁਰ ਕੇ ਬਚਨ ਬਸੇ ਮੇਰੇ ਹੀਰੇ ਸੰਗ ਪੁਨੀਤਾ ਦੇਹੀ। ਹੁਣ ਜਿਹੜੇ ਗੁਰ ਕੇ ਸ਼ਬਦ ਆ ਉਹ ਹਿਰਦੇ 'ਚ ਬਸਣੇ ਸੀ ਤਾਂ ਜਿਹੜੀ ਇਹ ਦੇਹੀ ਗੁਪਤ ਆ, ਜਿਹੜੀ ਕਾਇਆ, ਉਹ ਪੁਨੀਤ ਦੇਹੀ ਬਣ ਜਾਣੀ ਸੀ। ਪਰ ਗੁਰ ਕੇ ਸ਼ਬਦਾਂ ਨੂੰ ਨਾ ਬੁੱਝਣ ਕਰਕੇ, ਉਹਨਾਂ ਦੇ ਅਰਥ ਸਰੀਰਾਂ 'ਤੇ ਟਿਕਾਉਣ ਕਰਕੇ ਜਲ ਬਲ ਤਾਤਾ, ਇਹ ਜਲ ਬਲ ਰਿਹਾ ਹੈ। ਇਸ ਕਰਕੇ ਜਿਹੜੀ ਕਾਇਆ ਦੇ ਵਿੱਚ ਅਗਨੀ ਹੈਗੀ ਆ, ਉਹ ਅਗਨੀ ਦੇ ਕਰਕੇ ਇਹ ਜਲ ਰਿਹਾ ਹੈਗਾ ਤੇ ਇਹ ਅਗਨੀ ਬੁਝਾਉਣੀ ਸੀਗੀ, ਪਰ ਇਹਦਾ ਅਰਥ ਗਲਤ ਕਰਨ ਕਰਕੇ ਇਹ ਮੈਂ ਬਾਹਰ ਮੁਖੀ ਧਿਆਨ ਹੋਣ ਕਰਕੇ ਹਰ ਇੱਕ ਚੀਜ਼ ਇਹ ਜਿਹੜੀ ਗੁਰਬਾਣੀ ਦੀ ਜਿਹੜੀ ਵਿਚਾਰਧਾਰਾ ਬਾਹਰ ਮੁਖੀ ਲੱਗ ਰਹੀ ਹੈਗੀ ਆ, ਕਿਉਂਕਿ ਆਪਣੇ ਕੋਲ ਸੰਸਾਰੀ ਬੁੱਧੀ ਹੈ, ਉਹਦੇ ਕਰਕੇ ਇਹ ਆਪਾਂ ਨੂੰ ਭੁਲੇਖਾ ਪੈਂਦਾ ਹੈ। ਬਿੰਦ ਕੇ ਸਧਈਆ ਤਾਹੀ ਹੀਜ ਕੀ ਵਢਈਆ ਦੇਤ, ਬੰਦਰਾ ਸਦੀਪ ਪਾਏ ਨਾਂਗੇ ਹੀ ਫਿਰਤ ਹੈ। ਦਸਮ ਪਿਤਾ ਦਾ ਬਚਨ ਆਉਂਦਾ ਹੈ। ਹੁਣ ਇੱਥੋਂ ਦੇਖਣ ਨੂੰ ਮਿਲਦਾ ਹੈ ਕਿ ਗੁਰਬਾਣੀ ਦੇ ਨਾਲ ਜਿਹੜਾ ਦਸਮ ਗ੍ਰੰਥ ਦੀ ਵਿੱਚ ਬਾਣੀ ਅਕਾਲ ਉਸਤਤ ਹੈ, ਹੂ ਬਹੂ ਲਾਈਨ ਟੂ ਲਾਈਨ ਜਿਹੜੀ ਉਹ ਮੈਚ ਕਰਦੀ ਹੈ। ਹੁਣ ਜਿਨ੍ਹਾਂ ਨੇ ਦਸਮ ਗ੍ਰੰਥ ਦੇ ਅਰਥ ਜਿਹੜੇ ਲੋਕਾਂ ਨੇ ਕੀਤੇ ਸੀ ਉਹਦੇ ਹਿਸਾਬ ਨਾਲ ਸਮਝ ਕੇ ਉਹਦੀ ਉਹ ਨਿੰਦਾ ਕਰ ਰਹੇ ਆ, ਉਹਦੀ ਜਿਹੜੀ ਉਹਦੇ ਜਿਹੜੇ ਗਲਤ ਅਰਥ ਕਰਕੇ ਉਹਨਾਂ ਕਰਕੇ ਭੁਲੇਖਾ ਪੈ ਰਿਹਾ। ਨਹੀਂ, ਦਸਮ ਗ੍ਰੰਥ ਦੀ ਬਾਣੀ ਇੱਥੇ ਦੇਖ ਲਓ, ਕਹਿੰਦੇ ਜਿਹੜੇ ਬਿੰਦ ਨੂੰ ਸਾਧਦੇ ਸੀਗੇ ਤੇ ਤਾਂ ਹੀ ਉਹਨਾਂ ਨੂੰ ਅਸੀਂ ਹਿਜੜੇ ਦੀ ਜਿਹੜੀ ਸੰਗਿਆ ਦਿੱਤੀ ਹੈਗੀ ਆ। ਤੇ ਕਿਹੜੇ ਜਿਹੜੇ ਬੰਦਰ ਹੁੰਦੇ ਆ ਹਮੇਸ਼ਾ ਉਹ ਨੰਗੇ ਹੀ ਪੈਰ ਫਿਰਦੇ ਹੁੰ ਫਿਰਦੇ ਰਹਿੰਦੇ ਹਨ, ਕਿਉਂਕਿ ਜੋਗੀ ਜਿਹੜੇ ਉਹ ਨੰਗੇ ਪੈਰਾਂ ਨਾਲ ਜੰਗਲਾਂ ਵਿੱਚ ਫਿਰਦੇ ਰਹਿੰਦੇ ਸੀ ਤੇ ਬਿੰਦ ਨੂੰ ਸਾਧਦੇ ਸੀ, ਤੇ ਉਹਨਾਂ ਨੂੰ ਇਹ ਸੰਗਿਆ ਦਿੱਤੀ ਗਈ ਹੈ। ਹੁਣ ਇੱਥੇ ਉੱਪਰ ਵੀ ਆਇਆ ਸੀ ਬਿੰਦ ਨਾ ਰਾਖਿਆ ਸ਼ਬਦ ਨਾ ਭਾਖਿਆ, ਵੀ ਜਿਨ੍ਹਾਂ ਨੇ ਆਪਣੇ ਮਨ ਨੂੰ ਟਿਕਾਇਆ ਨਹੀਂ ਹੈਗਾ, ਤੇ ਉਹਨਾਂ ਨੂੰ ਸੱਚ ਦੀ ਸਮਝ ਨਹੀਂ ਆਉਂਦੀ, ਕਿਉਂਕਿ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਗਿਆਨ ਦੇ ਨਾਲ ਇਹਦੀ ਸਮਝ ਆਉਣੀ ਸੀ, ਗਿਆਨ ਤਾਂ ਲਿਆ ਨਹੀਂ, ਉਹਦੇ ਧਿਆਨ ਲਾਉਣ ਨਾਲ ਥੋੜ੍ਹਾ ਸਮਝ ਆ ਜਾਣੀ ਸੀਗੀ। ਇਸੇ ਕਰਕੇ ਹੁਣ ਹੋਰ ਵੀ ਜਿਹੜੇ ਸਮਾਧੀਆਂ ਲਾ ਕੇ ਗਿਆਨ ਦੀ ਗੱਲ ਕਰਦੇ ਆ, ਗੁਰਬਾਣੀ ਉਹਦੀ ਬਿਲਕੁਲ ਹੱਕ ਵਿੱਚ ਨਹੀਂ ਹੈਗੀ ਆ, ਇੱਥੇ ਸਮਝਣ ਦੀ ਲੋੜ ਹੈਗੀ ਆ। ਸੁਪਨੇ ਬਿੰਦ ਨਾ ਦੇਈ ਝਰਨਾ, ਤਿਸ ਪਖੰਡੀ ਜਰਾ ਨਾ ਮਰਨਾ। ਹੁਣ ਇੱਥੇ ਇਹ ਦੱਸਿਆ ਕਿ ਜਿਹੜਾ ਉੱਪਰ ਹੈਗਾ ਉਹਦੇ ਅੰਦਰ ਮਾਇਆ ਦੀ ਅਗਨੀ ਹੈਗੀ ਆ, ਪਰ ਜਿਹਨੇ ਮਾਇਆ ਦੀ ਅੱਗ ਨੂੰ ਬੁਝਾ ਲਈ ਹੈ, ਜਿਹਨੇ ਆਪਣਾ ਮਨ ਜਿਹੜਾ ਬਾਹਰ ਮੁਖੀ ਧਿਆਨ ਤੋਂ ਅੰਤਰਮੁਖੀ ਕਰ ਲਿਆ, ਸੁੰਨ ਸਮਾਧ ਹੋ ਗਿਆ ਹੈਗਾ, ਉਹ ਆਪਣੇ ਮਨ ਨੂੰ ਬਾਹਰ ਨਹੀਂ ਜਾਣ ਦਿੰਦਾ। ਕਹਿੰਦੇ ਇਹੋ ਜਿਹਾ ਜਿਹੜਾ ਹੁੰਦਾ ਹੈ ਉਹ ਉਹਨੂੰ ਜਿਹੜਾ ਜਰਾ ਰੋਗ ਨਹੀਂ ਹੁੰਦਾ, ਕਿਉਂਕਿ ਜਰਾ ਰੋਗ ਜਿਹੜਾ ਹੈ ਮਾਇਆ ਦੀਆਂ ਇੱਛਾਵਾਂ ਕਰਕੇ ਸਰੀਰ ਸਰੀਰ ਹੈਗਾ, ਸਰੀਰ ਨੂੰ ਜਰਾ ਰੋਗ ਹੈਗੇ। ਜਰ ਆਈ ਜੋਬਨ ਹਾਰਿਆ, ਕਿਉਂਕਿ ਜਦੋਂ ਜਰਾ ਰੋਗ ਹੋਣ ਕਰਕੇ ਸਰੀਰ ਵੱਧਦਾ ਫੁੱਲਦਾ ਹੈ, ਫਿਰ ਇਹ ਸਮਾਪਤ ਹੋ ਜਾਂਦਾ ਹੈ। ਬੋਲੇ ਚਰਪਟ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਬੋਲਣ ਵਾਲਾ ਹੈਗਾ ਉਹ ਸੱਚ ਸਰੂਪ ਹੈਗਾ, ਉਹ ਚੌਥੇ ਪਦ ਵਿੱਚ ਹੈਗਾ, ਉਹਨੂੰ ਚੌਥੇ ਪਦ ਦੀ ਸਮਝ ਹੈਗੀ ਆ। ਜਿਹਨੂੰ ਚੌਥੇ ਪਦ ਦੀ ਸਮਝ ਹੈਗੀ ਆ, ਰਜਗੁਣ ਤਮਗੁਣ ਸਤਗੁਣ ਕਹੀਏ, ਇਹ ਸਭ ਤੇਰੀ ਮਾਇਆ, ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਰਜਗੁਣ ਤਮਗੁਣ ਸਤਗੁਣ ਹੈਗਾ, ਜਦੋਂ ਇਹਨਾਂ ਵਿੱਚ ਹੁੰਦਾ, ਇਹ ਇਹਨਾਂ ਔਗਣਾਂ ਦੇ ਕਰਕੇ ਨਾ ਆਪਣੀ ਜਿਹੜੀ ਕਾਇਆ ਉਹਨੂੰ ਮਾਇਆ ਮੰਨਦਾ ਹੈਗਾ, ਕਿਉਂਕਿ ਤ੍ਰੈ ਗੁਣ ਮੇਟੇ ਖਾਈਏ ਸਾਰ, ਤਿੰਨਾਂ ਗੁਣਾਂ ਨੂੰ ਜੇ ਮੇਟੀਏ ਤਾਂ ਸਾਰ ਗਿਆਨ ਦੀ ਸਮਝ ਆਉਂਦੀ ਹੈ। ਤਿੰਨੇ ਗੁਣ ਹੈਗੇ ਆ, ਔਗਣ ਹੈਗੇ, ਉਹਨਾਂ ਨੂੰ ਗੁਣ ਸਮਝਦੇ ਆ, ਉਹਦੇ ਕਰਕੇ ਆਪਾਂ ਜਿਹੜੀ ਹੈਗੇ ਆ ਮਾਇਆ ਉਹਨੂੰ ਕਾਇਆ ਸਮਝਦੇ ਹੈਗੇ ਆ। ਤੇ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਬੋਲੇ ਚਰਪਟ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ। ਜਿਹੜਾ ਪਰਮ ਤੱਤ ਹੁੰਦਾ, ਆਕਾਸ਼ ਵਿੱਚ ਜਿਹੜਾ ਸੱਚ ਤੱਤ ਹੈਗਾ, ਆਪਣਾ ਮੂਲ ਹੈਗਾ, ਉਹ ਪਰਮ ਤੱਤ ਹੈਗਾ। ਆਕਾਸ਼ ਇੱਕ ਤੱਤ ਹੈਗਾ ਤੇ ਜਿਹੜੀ ਉਹਦੇ ਵਿੱਚ ਜੋਤ ਹੈਗੀ ਆ ਉਹ ਪਰਮ ਤੱਤ ਹੈਗਾ। ਹੁਣ ਜਿਹਨੂੰ ਸੱਚ ਦਾ ਗਿਆਨ ਹੈਗਾ ਉਹ ਪਰਮ ਤੱਤ ਹੈਗਾ, ਪਰ ਜਿਹਨੂੰ ਸੱਚ ਦਾ ਗਿਆਨ ਨਹੀਂ ਹੈਗਾ ਉਹ ਓਨਾ ਚਿਰ ਉਹਦੇ ਵਿੱਚ ਉਹ ਕਮੀ ਹੈਗੀ ਆ। ਕਮੀ ਹੋਣ ਕਰਕੇ ਉਹ ਆਪਣੇ ਆਪ ਨੂੰ ਤਿੰਨਾਂ ਗੁਣਾਂ ਵਿੱਚ ਫਸਿਆ ਸਮਝਦਾ ਹੈ, ਤਿੰਨੇ ਔਗਣਾਂ ਨੂੰ ਗੁਣ ਮੰਨਦਾ ਹੈ, ਆਪਣੇ ਆਪ ਨੂੰ ਸਰੀਰ ਮੰਨਦਾ ਹੈ ਤੇ ਸਰੀਰ ਨੂੰ ਧੋਣ ਨੂੰ ਹੀ ਉਹ ਜਿਹੜਾ ਸੁੱਚਮ ਮੰਨਦਾ ਹੈ। ਗੁਰਬਾਣੀ ਦਾ ਬਚਨ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੁਣ ਜਿਹੜੀ ਆਪਣੀ ਸੋਚ ਕਰਕੇ ਆਪਾਂ ਸੱਚ ਤੋਂ ਵਿਛੜੇ ਹੈਗੇ ਆ, ਆਪਣੇ ਅੰਦਰ ਮਾਇਆ ਦੀ ਇੱਛਾ ਹੋਣ ਕਰਕੇ ਆਪਾਂ ਸੱਚ ਤੋਂ ਵਿਛੜੇ ਹੈਗੇ ਆ। ਸੋਚੇ ਸੋਚ ਨਾ ਹੋਵੇ, ਉਹ ਸੋਚਣ ਦੇ ਨਾਲ ਸੁੱਚਮ ਨਹੀਂ ਹੁੰਦੀ ਹੈਗੀ। ਸੁੱਚਮ ਜਿਹੜੀ ਹੈਗੀ ਆ, ਸੂਚੇ ਇਹ ਨ ਆਖਿਅਨ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਸੁੱਚੇ ਉਹਨਾਂ ਉਹਨਾਂ ਨੂੰ ਨਹੀਂ ਆਖਿਆ ਜਾਂਦਾ ਜਿਹੜਾ ਪਿੰਡਾ ਧੋਣ ਨੂੰ ਸੁੱਚਾ ਮੰਨਦੇ ਆ। ਸੁੱਚੇ ਸੇਈ ਨਾਨਕਾ, ਨਾਨਕ ਜੀ ਕਹਿੰਦੇ ਸੁੱਚੇ ਉਹ ਹੈ ਜਿਨ੍ਹਾਂ ਦੇ ਅੰਦਰ ਸੱਚ ਵਸ ਜਾਂਦਾ ਹੈ, ਜਿਨ੍ਹਾਂ ਨੇ ਜਿਹੜੇ ਹੁਕਮ ਵਿੱਚ ਚੱਲਦੇ ਆ, ਜਿਨ੍ਹਾਂ ਨੂੰ ਹੁਕਮ ਦੀ ਸਮਝ ਹੈ, ਉਹ ਸੁੱਚੇ ਹੈਗੇ।
ਪਰ ਜਿੰਨਾ ਚਿਰ ਇਹ ਤਿੰਨ ਗੁਣਾਂ ਵਿੱਚ ਹੁੰਦਾ ਹੈਗਾ ਤੇ ਓਨਾ ਚਿਰ ਇਹ ਜਿਹੜੀ ਕਾਇਆ ਹੈਗੀ ਉਹਨੂੰ ਮਾਇਆ ਸਮਝਦਾ ਹੈ। ਉਹਦੇ ਕਰਕੇ ਭਰਮ ਦੇ ਵਿੱਚ ਹੋਣ ਕਰਕੇ ਜਿਹੜੇ ਅਰਥ ਹੈਗੇ ਉਹ ਸੁਪਨੇ ਬਿੰਦ ਉਹ ਸੰਸਾਰੀ ਕਰੀ ਜਾਂਦੇ ਹੈਗੇ ਆ। ਪਰ ਚੌਥੇ ਪਦ ਕੋ ਜੋ ਨਰ ਚੀਨੇ, ਜਿਹੜਾ ਚੌਥੇ ਪਦ ਨੂੰ ਜਿਹੜਾ ਇਹਨਾਂ ਤੋਂ ਉੱਪਰ ਉੱਠ ਜਾਊਗਾ ਸਰੀਰਾਂ ਤੋਂ, ਜਿਹਨੂੰ ਮਾਇਆ ਦੇ ਅੰਦਰ ਸਰੀਰਾਂ ਦੀਆਂ ਇੱਛਾ ਨੂੰ ਤਿਆਗੇਗਾ। ਭਗਤ ਕਬੀਰ ਜੀ ਦਾ ਬਚਨ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਹੁਣ ਰਾਮ ਪਦਾਰਥ ਜਿਹੜਾ ਸੱਚ ਦਾ ਗਿਆਨ ਹੈ ਤਾਂ ਹੁੰਦਾ ਹੈ ਜੇ ਸਰੀਰ ਦੀ ਮਨੌਤ ਨੂੰ ਤਿਆਗ ਦਈਏ। ਜਦੋਂ ਸਰੀਰ ਦੀ ਮਨੌਤ ਨੂੰ ਤਿਆਗ ਦਿੰਦਾ ਫਿਰ ਕਹਿੰਦੇ ਬੋਲੇ ਚਰਪਟ ਸਤ ਸਰੂਪ ਪਰਮ ਤੰਤ ਮੈਂ ਰੇਖਨਾ ਰੂਪ। ਫਿਰ ਸਮਝ ਪੈਂਦੀ ਹੈ ਕਿ ਜਿਹੜਾ ਅਸਲ ਵਿੱਚ ਬੋਲਣ ਵਾਲਾ ਹੈਗਾ ਉਹ ਪਰਮ ਤੱਤ ਹੈਗਾ, ਉਹਦਾ ਰੇਖ ਰੂਪ ਨਹੀਂ ਹੈਗਾ। ਪਰ ਜਦੋਂ ਉਹਦੇ ਅੰਦਰ ਇੱਛਾ ਪੈਦਾ ਹੁੰਦੀ ਹੈ, ਜਿਨ੍ਹਾਂ ਦੇ ਅੰਦਰ ਇੱਛਾ ਪੈਦਾ ਹੋਈ ਹੈ ਮਾਇਆ ਦੀ, ਉਹਦੇ ਕਰਕੇ ਉਹ ਤਿੰਨ ਗੁਣਾਂ ਵਿੱਚ ਆ ਜਾਂਦਾ ਹੈ। ਤਿੰਨ ਗੁਣਾਂ ਦੇ ਵਿੱਚ ਆਉਣ ਕਰਕੇ ਉਹ ਸਰੀਰ ਧਾਰਨ ਕਰਦਾ, ਸਰੀਰ ਦੇ ਕਰਕੇ ਜੋ ਦਿਸਦਾ ਉਹਨੂੰ ਸੱਚ ਮੰਨਦਾ ਹੈਗਾ, ਪਰ ਇਹ ਸੁਪਨੇ ਵਿੱਚ ਹੈਗਾ। ਇਹ ਸੰਸਾਰ ਸਗਲ ਹੈ ਸੁਪਨਾ, ਇਹ ਸਾਰਾ ਸੰਸਾਰ ਜਿਹੜਾ ਸੁਪਨਾ ਹੈਗਾ। ਸੁਪਨੇ ਦੇ ਵਿੱਚ ਜਿਹੜਾ ਸੁੱਤਾ ਪਿਆ ਹੈਗਾ ਉਹ ਜਿਹੜਾ ਹੈਗਾ, ਇਹ ਜਿਹੜਾ ਸਰੀਰ ਆ ਉਹਨੂੰ ਕਾਇਆ ਨੂੰ ਮਾਇਆ ਮੰਨਦਾ ਹੈ। ਇਸੇ ਕਰਕੇ ਸੁਪਨੇ ਬਿੰਦ ਨਾ ਦੇਈ ਝਰਨਾ ਦੇ ਅਰਥ ਜਿਹੜੇ ਹੈਗੇ ਉਹ ਦੂਸਰੇ ਪਾਸੇ ਸਰੀਰ ਤੇ ਟਿਕਾਉਂਦਾ ਹੈ, ਜਿਹਦੇ ਨਾਲ ਜਿਹੜਾ ਨਾ ਉਹਨੂੰ ਆਪ ਕੁਛ ਪਤਾ ਲੱਗਦਾ ਤੇ ਨਾ ਕੁਛ ਸੁਣਨ ਵਾਲੇ ਨੂੰ ਪਤਾ ਲੱਗਦਾ ਹੈ। ਇਸੇ ਤਰ੍ਹਾਂ ਇੱਕ ਹੋਰ ਬਚਨ ਵੀ ਆਉਂਦਾ ਹੈ, ਸੁਪਨ ਇੱਕ ਪ੍ਰਤੱਖ ਇੱਕ ਇਕਸ ਮੈਂ ਲੀਣੋ। ਜਿਹੜਾ ਸੁਪਨਾ ਹੈਗਾ, ਜੇ ਸੁਪਨੇ ਦੇ ਵਿੱਚ ਆਪਾਂ ਸੱਚ ਦਾ ਗਿਆਨ ਲੈ ਲਈਏ, ਕਿਉਂਕਿ ਸਗਲ ਸੰਸਾਰ ਹੈ ਸੁਪਨੇ, ਸੁਪਨਾ ਹੈ, ਸੁਪਨੇ ਨੂੰ ਆਪਾਂ ਸੱਚ ਮੰਨਿਆ ਹੋਇਆ। ਜੇ ਇਸ ਸੁਪਨੇ ਦੇ ਵਿੱਚ ਆਪਾਂ ਸੱਚ ਨੂੰ ਸਮਝ ਲਈਏ, ਸੱਚ ਸੁੱਤਿਆਂ ਜਿਨੀ ਅਰਾਧਿਆ ਉੱਠਦਿਆਂ ਨਾਮ ਚਵੇ। ਹੁਣ ਜੇ ਸੱਚ ਨੂੰ ਆਪਾਂ ਆਰਾਧਨਾ ਸ਼ੁਰੂ ਕਰ ਦਈਏ ਤੇ ਸੱਚ ਨੂੰ ਸਮਝਣਾ ਸ਼ੁਰੂ ਕਰ ਦਈਏ, ਤਾਂ ਫਿਰ ਜਦੋਂ ਉੱਠਾਂਗੇ, ਜਾਗਰਤ ਅਵਸਥਾ ਜਦੋਂ ਹੋਊਗੀ, ਜਦੋਂ ਸੱਚ ਦੀ ਸਮਝ ਆਊਗੀ, ਤਾਂ ਫਿਰ ਆਪਣੇ ਅੰਦਰੋਂ ਜਿਹੜਾ ਨਾਮ ਪ੍ਰਗਟ ਹੋਊਗਾ। ਸੁਪਨੇ ਇੱਕ ਪ੍ਰਤੱਖ ਇੱਕ, ਇਹ ਜਿਹੜਾ ਸੁਪਨਾ ਇਹਦੇ ਵਿੱਚ ਆਪਾਂ ਸੱਚ ਨੂੰ ਮੰਨ ਲਈਏ, ਫਿਰ ਆਪਣੇ ਜਿਹੜਾ ਸੱਚ ਅੰਦਰ ਪ੍ਰਤੱਖ ਹੋ ਸਕਦਾ ਹੈਗਾ। ਇੱਕ ਸਮੈ ਲੀਨ ਹੋ, ਫਿਰ ਆਪਾਂ ਇੱਕ ਦੇ ਵਿੱਚ ਲੀਨ ਹੋ ਸਕਦੇ ਹਾਂ, ਕਿਉਂਕਿ ਇੱਕ ਹੋਏ ਤਾਂ ਉਗਵੇ। ਜਦੋਂ ਇੱਕ ਹੋ ਜਾਵਾਂਗੇ, ਕਹਿੰਦੇ ਨੈਣ ਬੈਣ ਮੋਹਿ ਇੱਕ ਇੱਕ ਦੋ ਠਾਏ ਨਾ ਜਾਣਿਓ। ਹੁਣ ਜਿਹੜਾ ਮਨ ਤੇ ਚਿੱਤ ਨੂੰ ਜਦੋਂ ਇੱਕ ਕਰ ਲਿਆ ਹੈਗਾ, ਨੈਣ ਬੈਣ ਮੋਹਿ ਇੱਕ, ਉਹਨਾਂ ਨੂੰ ਇੱਕ ਕੀਤਾ, ਫਿਰ ਜਿਹੜਾ ਦੋਨਾਂ ਦੀ ਵਿਚਾਰਧਾਰਾ ਜਦੋਂ ਹੁਕਮ ਅਨੁਸਾਰ ਹੀ ਹੋਈ, ਇੱਕ ਦੋਏ ਠਾਏ, ਦੋਨਾਂ ਨੂੰ ਦੋਨਾਂ ਜਗ੍ਹਾ ਤੇ ਉਹ ਇੱਕ ਨੂੰ ਹੀ ਜਾਣਿਆ ਹੈਗਾ। ਜਦੋਂ ਇੱਕ ਨੂੰ ਜਾਣ ਲੈਂਦਾ ਹੈ ਕਿ ਜਿਹੜਾ ਬੋਲਣ ਵਾਲਾ ਵਿੱਚ ਸੱਚ ਸਰੂਪ ਹੈਗਾ, ਤੇ ਭੁਲੇਖੇ ਕਰਕੇ ਭਰਮ ਕਰਕੇ ਦੋ ਮੰਨਦਾ ਹੈ, ਕਿਉਂਕਿ ਏਕਸ ਤੇ ਸਭ ਦੂਜਾ ਹੁਆ, ਏਕੋ ਵਰਤੇ ਅਵਰ ਨ ਵੀਆ, ਦੂਜੇ ਤੇ ਜੇ ਏਕੋ ਜਾਣੇ, ਗੁਰ ਕੇ ਸ਼ਬਦ ਹਰ ਦਰ ਨਿਸ਼ਾਨੇ। ਹੁਣ ਜੇ ਆਪਾਂ ਕਹਿੰਦੇ ਜਾਤ ਮੈਂ ਜੋਤ, ਜੋਤ ਮੈਂ ਜਾਤ, ਹੁਣ ਜਾਤ ਵਿੱਚ ਜੋਤ ਹੈਗੀ ਆ, ਜੇ ਜੋਤ ਨੂੰ ਸਮਝ ਲਈਏ ਤਾਂ ਫਿਰ ਆਪਾਂ ਵੀ ਇੱਕ ਹੋ ਸਕਦੇ ਹਾਂ।
ਕਹਿੰਦੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਹੜਾ ਧਿਆਨ ਬਾਹਰ ਮੁਖੀ ਸੀ ਜਦੋਂ ਅੰਤਰਮੁਖੀ ਹੋ ਜਾਂਦਾ ਹੈਗਾ ਤੇ ਆਪਣਾ ਜਿਹੜਾ ਮੂਲ ਉਹ ਇੱਕ ਹੋ ਜਾਂਦਾ ਹੈਗਾ। ਇੱਕ ਹੋਣ ਤੋਂ ਬਾਅਦ ਇੱਕ ਹੋਣ ਤੋਂ ਬਾਅਦ ਫਿਰ ਸੱਚ ਨੂੰ ਸਮਝਣ ਦੀ ਜਿਹੜੀ ਹੈਗੀ ਆ ਉਹਦੀ ਕਪੈਸਿਟੀ ਵੱਧਦੀ ਹੈ। ਉਹਦਾ ਮ- ਜਿਹੜਾ ਧਿਆਨ ਜਦੋਂ ਹੰਡਰਡ ਪਰਸੈਂਟ ਹੋ ਜਾਂਦਾ ਹੈਗਾ, ਇਕਾਗਰ ਚੇਤ ਹੋ ਜਾਂਦਾ, ਫਿਰ ਗੁਰਬਾਣੀ ਦੀ ਸਮਝ ਆਉਂਦੀ ਹੈ। ਇਸ ਤਰ੍ਹਾਂ ਜਿਹੜਾ ਸੁਪਨੇ ਦੇ ਵਿੱਚ ਇੱਕ ਨੂੰ ਸਮਝ ਲੈਂਦਾ ਹੈ, ਇੱਕ ਨੂੰ ਸਮਝਣ ਨਾਲ ਹੀ ਜਾਗਣਾ ਹੈਗਾ। ਜਿੰਨਾ ਚਿਰ ਧਿਆਨ ਅੱਧਾ ਮਾਇਆ ਵਿੱਚ ਹੈ ਤੇ ਅੱਧਾ ਸਾਹ ਲੈ ਰਿਹਾ ਹੈਗਾ, ਤੇ ਜਿਹੜਾ ਓਨਾ ਚਿਰ ਇਹ ਸਮਝ ਨਹੀਂ ਆਉਂਦੀ ਹੈਗੀ। ਜਿਉਂ-ਜਿਉਂ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਸੁਣਦੇ ਹੈਗੇ ਆ, ਕਿਉਂਕਿ ਸੁਣਨ ਨਾਲ ਜਿਹੜਾ ਸਿਮਰ ਸਿਮਰ ਸੋਇਆ ਮਨ ਜਗਾਈ, ਕਿਉਂਕਿ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਜਿਹੜਾ ਸੁੱਤਾ ਹੋਇਆ ਮਨ ਇਹ ਜਾਗੂਗਾ। ਕਿਉਂਕਿ ਮਨ ਸੋਇਆ ਮਾਇਆ ਵਿਸਮਾਦ, ਮਾਇਆ ਦੀਆਂ ਇੱਛਾਵਾਂ ਕਰਕੇ ਮਨ ਸੁੱਤਾ ਪਿਆ। ਕਹਿੰਦੇ ਇਸ ਗ੍ਰਹਿ ਮੈਂ ਜੋ ਜਾਗਤ ਰਹੇ ਸਾਬਤ ਵਸਤ ਆਪਣੀ ਲਹੇ। ਹੁਣ ਇਸ ਅਵਸਥਾ ਦੇ ਵਿੱਚ ਜਿਹੜਾ ਜਾਗਤ ਰਹੇ, ਜਾਗਤ ਤਾਂ ਹੀ ਹੋ ਸਕਦਾ ਹੈ ਜੇ ਗੁਰਬਾਣੀ ਨੂੰ ਸੱਚ ਸੱਚ ਕਰ ਮੰਨੇ। ਸੇਵਕ ਸਿੱਖ ਪੂਜਨ ਸਭ ਆਵੇ ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਸੇਵਕ ਆ ਚਾਹੇ ਸਿੱਖ ਕੋਈ ਵੀ ਹੈ ਜਿਹੜਾ ਗੁਰਬਾਣੀ ਨੂੰ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਅੰਤਰ ਪੂਜਾ ਮਨ ਤੇ ਹੋਏ, ਜਿਹੜੀ ਪੂਜਾ ਹੈਗੀ ਉਹ ਮਨ ਨੇ ਕਰਨੀ ਹੈ, ਧਿਆਨ ਨੇ ਸਮਝਣਾ ਬਾਣੀ ਨੂੰ। ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਹੁਕਮ ਦੇ ਵਿੱਚ ਉਹਦਾ ਥਾਏ ਪੈਂਦਾ ਹੈ, ਉਹਨੂੰ ਸਮਝ ਆਉਂਦੀ ਹੈ। ਜਿਨ ਸਤਿਗੁਰ ਕੀ ਆਗਿਆ, ਜਿਹੜੇ ਸੱਚ ਦੇ ਗਿਆਨ ਦੀ, ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹਨੂੰ ਸੱਚ ਸੱਚ ਕਰ ਕਰਕੇ ਮੰਨਿਆ ਹੈਗਾ ਤੇ ਉਹਨੂੰ ਇਸ ਚੀਜ਼ ਦੀ ਸਮਝ ਪੈਂਦੀ ਹੈਗੀ ਆ। ਇਸੇ ਕਰਕੇ ਗੁਰਬਾਣੀ ਵਿੱਚ ਆਉਂਦਾ ਹੈ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਹਦੇ ਅੰਦਰ ਗੁਰਬਾਣੀ ਦੀ ਸਮਝ ਆਉਂਦੀ ਹੈ ਕਿ ਗੁਰਬਾਣੀ ਸੱਚੀ ਬਾਣੀ ਹੈਗੀ ਆ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਜੇ ਬਾਣੀ ਨੂੰ ਗੁਰੂ ਕਰਕੇ ਮੰਨਦਾ ਹੈ, ਆਪਣੀ ਮਨਮਤ ਛੱਡ ਕੇ ਮੰਨਦਾ ਹੈ, ਤਾਂ ਜਿਹੜਾ ਸੱਚ ਹੈ ਉਹਦੇ ਅੰਦਰ ਪ੍ਰਤੱਖ ਪੈਦਾ ਹੋ ਜਾਂਦਾ, ਉਹਦੇ ਅੰਦਰ ਗਿਆਨ, ਉਹਦੇ ਅੰਦਰੋਂ ਗਿਆਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਬਾਣੀ ਦੇ ਵਿੱਚ ਸਾਰ ਗਿਆਨ ਹੈ, ਅੰਮ੍ਰਿਤਮਈ ਬਾਣੀ ਹੈਗੀ ਆ, ਸੱਚ ਦਾ ਗਿਆਨ ਹੈ। ਬਾਣੀ ਦੇ ਵਿੱਚ ਇਹ ਆਪਾਂ ਨੂੰ ਉਪਦੇਸ਼ ਹੈ। ਬਾਣੀ ਕਹੇ, ਬਾਣੀ ਇਹ ਗੱਲ ਨੂੰ ਸਪਸ਼ਟ ਰੂਪ ਵਿੱਚ ਕਹਿੰਦੀ ਹੈ ਕਿ ਸੇਵਕ ਜਨ ਮਾਨੇ, ਜਿਹੜਾ ਸੇਵਕ ਜਾਂ ਜਨ ਮੰਨ ਲੈਂਦਾ ਹੈ, ਪ੍ਰਤੱਖ ਗੁਰੂ ਨਿਸਤਾਰੇ, ਉਹਦੇ ਅੰਦਰ ਸੱਚ ਪ੍ਰਤੱਖ ਹੋ ਜਾਂਦਾ ਹੈ। ਨਿਸਤਾਰੇ ਜਿਹੜੀ ਅਗਿਆਨਤਾ ਤੋਂ ਉਹਨੂੰ ਤਾਰ ਦਿੰਦਾ ਹੈ, ਉਹਦੇ ਅੰਦਰ ਚਾਨਣ ਕਰ ਦਿੰਦਾ ਹੈ। ਸਿਰਫ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸਮਝਣ ਦੀ ਲੋੜ ਹੈ, ਉਹਨੂੰ ਸੱਤ ਸੱਤ ਕਰਕੇ ਮੰਨਣ ਦੀ ਲੋੜ ਹੈ। ਜੇ ਆਪਾਂ ਮੰਨ ਲਵਾਂਗੇ ਤਾਂ ਆਪਾਂ ਜਿਹੜਾ ਹੈ ਜਿੰਨੀਆਂ ਵੀ ਇੱਥੇ ਸਟਰੈਸ ਹੈ, ਦੁੱਖਾਂ ਤਕਲੀਫਾਂ ਹੈ, ਉਹ ਸੰਸਾਰ ਵਿੱਚ ਰਹਿੰਦਿਆਂ ਹੋਇਆਂ, ਉਹ ਸੰਸਾਰ ਵਿੱਚ ਰਹਿੰਦਿਆਂ, ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਵੰਦਿਆਂ, ਵਿੱਚੇ ਹੋਵੈ ਮੁਕਤ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੈ ਹੋਵੇ ਮੁਕਤ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹਨੂੰ ਸੱਚ ਦੀ ਸਮਝ ਆ ਜਾਂਦੀ ਹੈ, ਸੱਚ ਨੂੰ ਭੇਟ ਲੈ, ਭੇਟਣ ਦਾ ਮਤਲਬ ਹੁੰਦਾ ਸਮਝ ਆ ਜਾਣੀ। ਜਿਹੜਾ ਸੱਚ ਦੇ ਗਿਆਨ ਨੂੰ ਸਮਝ ਲੈਂਦਾ, ਉਹਦੀ ਜਿਹੜੀ ਜੁਗਤੀ ਹੈ ਪੂਰੀ ਹੋ ਜਾਂਦੀ ਹੈ, ਉਹਨੂੰ ਪੂਰੀ ਸਮਝ ਆ ਜਾਂਦੀ ਹੈ। ਫਿਰ ਉਹ ਹਸੰਦਿਆਂ, ਹੱਸਦਾ ਖੇਲਦਾ, ਜੋ ਵੀ ਪਹਿਨਣ ਵਾਲੀਆਂ ਚੀਜ਼ਾਂ ਹੈਗੀਆਂ ਉਹ ਪਹਿਨਦਾ ਹੈਗਾ, ਖਾਂਦਾ ਹੈਗਾ, ਅਤੇ ਇਹਦੇ ਵਿੱਚ ਉਹ ਮੁਕਤ ਹੋ ਜਾਂਦਾ। ਹੋਰ ਇੱਥੇ ਆਪਾਂ ਨੂੰ ਕੋਈ ਘਰ ਬਾਰ ਛੱਡਣ ਦੀ ਲੋੜ ਨਹੀਂ ਹੈਗੀ, ਵਿਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹਦੇ ਨਾਲ ਇਹ ਹੋ ਜੂ, ਉਹਦੇ ਨਾਲ ਇੱਦਾਂ ਕੁਛ ਨਹੀਂ ਹੈਗਾ। ਗੁਰਬਾਣੀ ਬਹੁਤ ਸਪਸ਼ਟ ਹੈ, ਇਹਦੇ ਵਿੱਚ ਕਿਸੇ ਚੀਜ਼ ਦੀ ਮਨਾਹੀ ਨਹੀਂ ਹੈਗੀ। ਉਹ ਤਾਂ ਸਿਰਫ ਇਹ ਪਖੰਡੀ ਜਿਹੜੇ ਹੁੰਦੇ ਆ, ਉਹ ਛੋਟੀ ਛੋਟੀਆਂ ਚੀਜ਼ਾਂ ਦੇ ਵਿੱਚ ਫਸਾ ਕੇ ਲੋਕਾਂ ਨੂੰ ਧਾਰਮਿਕ ਹੋਣ ਦਾ ਪ੍ਰਚਾਰ ਕਰਦੇ ਆ, ਅਸਲ ਗੱਲ ਸਮਝਾਉਂਦੇ ਨਹੀਂ। ਗੁਰਬਾਣੀ ਜਿਹੜੀ ਵਾਸਟ ਨੌਲੇਜ ਹੈਗੀ ਆ, ਬਹੁਤ ਜ਼ਿਆਦਾ ਗਿਆਨ ਹੈਗਾ। ਜਿਹੜਾ ਸੱਚ ਨੂੰ ਸਮਝੋ, ਸੱਚ ਦੇ ਅਨੁਸਾਰ ਜੀਵਨ ਹੋਣਾ ਚਾਹੀਦਾ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਕਮੈਂਟ ਕਰਕੇ ਦੱਸ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਊਗਾ ਉਹਦਾ ਜਵਾਬ ਦਿੱਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।